ਕੈਨੇਡਾ ਦੀ ਇਮੀਗ੍ਰੇਸ਼ਨ ਪ੍ਰਣਾਲੀ 'ਚ ਇੱਕ ਧਮਾਕੇਦਾਰ ਤਬਦੀਲੀ ਨੇ ਲੱਖਾਂ ਲੋਕਾਂ ਦੇ ਸੁਪਨਿਆਂ ਨੂੰ ਝੰਜੋੜ ਦਿੱਤਾ ਹੈ। 2025 ਦੇ ਤਾਜ਼ਾ ਡੇਟਾ ਅਨੁਸਾਰ ਪਰਮਾਨੈਂਟ ਰੈਜ਼ੀਡੈਂਸੀ (ਪੀਆਰ) ਅਤੇ ਸਿਟੀਜ਼ਨਸ਼ਿਪ ਪ੍ਰੋਸੈਸਿੰਗ ਸਮੇਂ 'ਚ ਭਾਰੀ ਉਤਾਰ-ਚੜ੍ਹਾਅ ਦਰਜ ਕੀਤਾ ਗਿਆ ਹੈ। ਇਸ ਵੀਡੀਓ 'ਚ ਅਸੀਂ ਸਿੱਧੇ ਤੌਰ ਤੇ ਇਮੀਗ੍ਰੇਸ਼ਨ ਰਿਫਿਊਜ਼ਸ ਅਤੇ ਸਿਟੀਜ਼ਨਸ਼ਿਪ ਕੈਨੇਡਾ IRCC ਦੀਆਂ ਨਵੀਆਂ ਟਾਈਮਲਾਈਨਾਂ, ਦੇਸ਼ ਦਰ ਦੇਸ਼ ਟੈਂਪਰੇਰੀ ਵੀਜ਼ਾ ਸਥਿਤੀਆਂ ਅਤੇ ਕੈਨੇਡਾ ਦੀ ਵਸੋਂ 'ਚ ਪੈ ਰਹੇ ਡੂੰਘੇ ਪ੍ਰਭਾਵਾਂ ਨੂੰ ਵਿਸਥਾਰ ਨਾਲ ਵਿਚਾਰਾਂਗੇ। ਮਾਰਚ 2025 ਤੱਕ ਪਰਮਾਨੈਂਟ ਰੈਜ਼ੀਡੈਂਟ ਕਾਰਡਾਂ ਲਈ ਪ੍ਰੋਸੈਸਿੰਗ ਸਮਾਂ ਘਟਾ ਕੇ ਸਿਰਫ 16 ਦਿਨ ਕਰ ਦਿੱਤਾ ਗਿਆ ਹੈ, ਪਰ ਇਸ ਦੇ ਉਲਟ ਸਿਟੀਜ਼ਨਸ਼ਿਪ ਗ੍ਰਾਂਟਸ ਦੀ ਪ੍ਰਕਿਰਿਆ 'ਚ ਹੌਲੀ ਵਾਧਾ ਦੇਖਿਆ ਗਿਆ ਹੈ, ਜੋ ਹੁਣ 9 ਮਹੀਨੇ ਤੱਕ ਖਿੱਚ ਰਹੀ ਹੈ। ਇਹ ਤਬਦੀਲੀ ਸਰਕਾਰ ਦੀਆਂ ਪਿਛਲੇ ਸਾਲਾਂ ਦੀਆਂ ਬੈਕਲੌਗ ਨੀਤੀਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਦਾ ਸਿੱਟਾ ਹੈ, ਪਰ ਇਹ ਸਵਾਲ ਪੈਦਾ ਕਰਦਾ ਹੈ ਕਿ ਤੇਜ਼ ਪ੍ਰੋਸੈਸਿੰਗ ਦਾ ਮਤਲਬ ਛਾਂਟੀ ਵਧੇਗੀ ਜਾਂ ਗੁਣਵੱਤਾ ਘਟੇਗੀ। ਟੈਂਪਰੇਰੀ ਵੀਜ਼ਾ ਪ੍ਰੋਸੈਸਿੰਗ ਸਮੇਂ 'ਚ ਇੰਨੇ ਲੰਬੇ ਸਮੇਂ ਨੇ ਬਹੁਤਿਆਂ ਨੂੰ ਹੈਰਾਨ ਕਰ ਦਿੱਤਾ ਹੈ। ਭਾਰਤ ਤੋਂ ਵਿਜ਼ਟਰ ਵੀਜ਼ਾ ਲਈ ਇੰਤਜ਼ਾਰ ਦਾ ਸਮਾਂ 63 ਦਿਨ ਤੱਕ ਪਹੁੰਚ ਗਿਆ ਹੈ, ਜਦੋਂ ਕਿ ਅਮਰੀਕਾ ਤੋਂ ਆਵੇਦਕਾਂ ਨੂੰ ਸਿਰਫ 20 ਦਿਨ ਦੀ ਲੋੜ ਹੈ। ਇਹ ਫਰਕ ਕੈਨੇਡਾ ਦੀਆਂ ਡਿਪਲੋਮੈਟਿਕ ਪ੍ਰਾਥਮਿਕਤਾਵਾਂ ਅਤੇ ਐਪਲੀਕੇਸ਼ਨ ਵੋਲੀਅਮ ਦੇ ਮਿਸ਼ਰਣ ਨੂੰ ਦਰਸਾਉਂਦਾ ਹੈ। ਸਟੂਡੈਂਟ ਵੀਜ਼ਾ ਪ੍ਰਕਿਰਿਆ 'ਚ ਵੀ ਇਹੀ ਰੁਝਾਨ ਦਿਖਾਈ ਦਿੰਦਾ ਹੈ, ਜਿੱਥੇ ਕੁਝ ਦੇਸ਼ਾਂ ਦੇ ਲਈ ਸਮਾਂ 50 ਦਿਨ ਤੋਂ ਵੱਧ ਹੋ ਗਿਆ ਹੈ। ਕੈਨੇਡਾ ਦੀ ਵਸੋਂ 'ਚ ਵਾਧੇ ਦੀ ਦਰ ਪਿਛਲੇ 3 ਸਾਲਾਂ ਵਿੱਚ ਸਭ ਤੋਂ ਨੀਵੇਂ ਪੱਧਰ 1% ਤੱਕ ਪਹੁੰਚ ਗਈ ਹੈ। ਇਸ ਦਾ ਮੁੱਖ ਕਾਰਨ ਟੈਂਪਰੇਰੀ ਰੈਜ਼ੀਡੈਂਸੀ ਪਰਮਿਟਾਂ ਵਿੱਚ 40% ਦੀ ਕਟੌਤੀ ਅਤੇ ਸਖਤ ਇਮੀਗ੍ਰੇਸ਼ਨ ਨਿਯਮ ਹਨ। ਸਰਕਾਰ ਦਾ ਨਵਾਂ ਫੋਕਸ ਇਮੀਗ੍ਰੇਸ਼ਨ ਨੂੰ ਕੰਟਰੋਲ ਕਰਨ ਤੇ ਹੈ, ਜੋ ਦੇਸ਼ ਦੇ ਆਰਥਿਕ ਢਾਂਚੇ ਨੂੰ ਸੰਭਾਲਣ ਲਈ ਬਣਾਇਆ ਗਿਆ ਹੈ। ਪਰ ਇਹ ਸਵਾਲ ਛੱਡਦਾ ਹੈ ਕਿ ਇਹ ਨੀਤੀ ਕੈਨੇਡਾ ਦੇ ਲੰਬੇ ਸਮੇਂ ਦੇ ਜਨਸੰਖਿਆ ਟੀਚਿਆਂ ਨੂੰ ਪੂਰਾ ਕਰੇਗੀ। ਇਮੀਗ੍ਰੇਸ਼ਨ ਦੇ ਇਸ ਨਵੇਂ ਦੌਰ 'ਚ ਐਪਲੀਕੈਂਟਾਂ ਨੂੰ ਸਿਰਫ ਦਸਤਾਵੇਜ਼ ਹੀ ਨਹੀਂ, ਸਗੋਂ ਰਣਨੀਤਿਕ ਤਿਆਰੀ ਦੀ ਲੋੜ ਹੈ। ਕੈਨੇਡਾ ਦੀ ਇਮੀਗ੍ਰੇਸ਼ਨ ਪ੍ਰਣਾਲੀ ਹੁਣ ਇੱਕ ਗਤੀਸ਼ੀਲ ਖੇਤਰ ਬਣ ਗਈ ਹੈ, ਜਿੱਥੇ ਟਾਈਮਲਾਈਨਾਂ ਅਤੇ ਨੀਤੀਆਂ ਸਰਕਾਰੀ ਪ੍ਰਾਥਮਿਕਤਾਵਾਂ ਅਨੁਸਾਰ ਲਗਾਤਾਰ ਬਦਲਦੀਆਂ ਰਹਿੰਦੀਆਂ ਹਨ। 2025 ਦੇ ਡੇਟਾ ਤੋਂ ਸਪਸ਼ਟ ਹੈ ਕਿ ਸਫਲਤਾ ਪ੍ਰਾਪਤ ਕਰਨ ਲਈ ਸਹੀ ਸਮੇਂ ਤੇ ਸਹੀ ਜਾਣਕਾਰੀ ਅਤੇ ਰਣਨੀਤਿਕ ਪਲਾਨਿੰਗ ਦੀ ਲੋੜ ਹੈ। ਜੇ ਤੁਸੀਂ ਕੈਨੇਡਾ ਦੀ ਇਮੀਗ੍ਰੇਸ਼ਨ ਯਾਤਰਾ ਸ਼ੁਰੂ ਕਰਨ ਜਾ ਰਹੇ ਹੋ, ਤਾਂ ਅੱਜ ਹੀ ਕਿਸੇ ਲਾਇਸੈਂਸ ਪ੍ਰਾਪਤ ਸਲਾਹਕਾਰ ਨਾਲ ਸੰਪਰਕ ਕਰੋ ਅਤੇ IRCC ਦੀਆਂ ਅਧਿਕਾਰਿਤ ਵੈਬਸਾਈਟਾਂ ਨੂੰ ਨਿਯਮਿਤ ਤੌਰ ਤੇ ਚੈੱਕ ਕਰਨ ਦੀ ਆਦਤ ਬਣਾਓ। ਇਸ ਵੀਡੀਓ ਨੂੰ ਪੂਰਾ ਦੇਖਣ ਲਈ ਧੰਨਵਾਦ। ਜੇਕਰ ਤੁਹਾਨੂੰ ਡੇਟਾ ਉਪਯੋਗੀ ਲੱਗਾ ਹੈ, ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਸਬਸਕ੍ਰਾਈਬ ਬਟਨ ਦਬਾਓ। ਤੁਹਾਡੇ ਵਿਚਾਰ ਕਮੈਂਟਾਂ 'ਚ ਸਾਂਝੇ ਕਰੋ।